ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਘਰ ਦੇ ਵਿੱਚੋਂ ਤੁਰੰਤ ਹੀ ਇਹ ਚੀਜ਼ਾਂ ਨੂੰ ਹਟਾ ਦਿਓ। ਖਾਸ ਕਰਕੇ ਆਪਣੀ ਰਸੋਈ ਦੀਆਂ ਕੁਝ ਚੀਜ਼ਾਂ, ਆਪਣੇ ਬਾਥਰੂਮ ਦੇ ਵਿੱਚੋਂ, ਆਪਣੇ ਬੈੱਡਰੂਮ ਦੇ ਵਿੱਚੋਂ ਇਹ ਚੀਜ਼ਾਂ ਨੂੰ ਅੱਜ ਹੀ ਹਟਾ ਦਿਓ, ਕਿਉਂਕਿ ਸਾਧ ਸੰਗਤ ਜੀ ਇਹ ਚੀਜ਼ਾਂ ਆਪਣੇ ਘਰ ਦੇ ਦੁੱਖ, ਦਲਿੱਦਰ, ਬਿਮਾਰੀ, ਗਰੀਬੀ, ਕਲੇਸ਼ ਦਾ ਕਾਰਨ ਬਣਦੀਆਂ ਹਨ। ਤਾਂ ਫਿਰ ਇਹ ਚੀਜ਼ਾਂ ਕਿਹੜੀਆਂ ਹਨ ਅਤੇ ਕਿੰਜ ਸਾਡੇ ਘਰ ਦੇ ਵਿੱਚ ਨੁਕਸਾਨ ਕਰਦੀਆਂ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਗੱਲਬਾਤ ਕਰਨ ਜਾ ਰਹੇ ਹਾਂ, ਜਿਨ੍ਹਾਂ ਚੀਜ਼ਾਂ ਦੇ ਬਾਰੇ ਦੱਸਣ ਜਾ ਰਹੇ ਹਾਂ, ਇਹਨਾਂ ਨੂੰ ਹਟਾਉਣ ਦੇ ਪਿੱਛੇ ਕਿਸੇ ਪ੍ਰਕਾਰ ਦਾ ਕੋਈ ਵੀ ਵਹਿਮ ਭਰਮ ਨਹੀਂ ਹੈ। ਇੱਕ ਕਾਰਨ ਹੈ ਕਿ ਉਹ ਕਾਰਨ ਬਾਰੇ ਆਪਾਂ ਵਿਸਤਾਰ ਦੇ ਨਾਲ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਕਰ ਦੇਣਾ ਜੀ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਉਹਨਾਂ ਚੀਜ਼ਾਂ ਦੇ ਬਾਰੇ ਜੋ ਸਾਨੂੰ ਆਪਣੇ ਘਰ ਚੋਂ, ਆਪਣੀ ਰਸੋਈ ਚੋਂ, ਆਪਣੇ ਬੈੱਡਰੂਮ ਚੋਂ ਤੇ ਆਪਣੇ ਬਾਥਰੂਮ ਚੋਂ ਤੁਰੰਤ ਹੀ ਹਟਾ ਦੇਣੀਆਂ ਚਾਹੀਦੀਆਂ ਹਨ। ਤਾਂ ਸਭ ਤੋਂ ਪਹਿਲੀ ਚੀਜ਼ ਹੈ ਜੀ, ਕੁਝ ਤਸਵੀਰਾਂ ਐਸੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਦੇਖ ਕੇ ਸਾਡਾ ਮਨ ਦੁਖੀ ਹੋ ਜਾਂਦਾ ਹੈ, ਜਿਨ੍ਹਾਂ ਤਸਵੀਰਾਂ ਨੂੰ ਦੇਖ ਕੇ ਸਾਡਾ ਮਨ ਅਸ਼ਾਂਤ ਹੁੰਦਾ ਹੈ ਤੇ ਸਾਡੇ ਮਨ ਤੇ ਨੈਗੇਟਿਵ ਪ੍ਰਭਾਵ ਪੈਂਦਾ ਹੈ। ਅਜਿਹੀਆਂ ਤਸਵੀਰਾਂ ਨੂੰ ਤੁਰੰਤ ਹੀ ਆਪਣੇ ਬੈੱਡਰੂਮ ਚੋਂ, ਆਪਣੇ ਘਰ ਦੇ ਵਿੱਚੋਂ ਹਟਾ ਦਿਓ। ਜਿਵੇਂ ਸੰਗਤ ਜੀ, ਕਈ ਵਾਰ ਸਾਡੇ ਘਰ ਦਾ ਕੋਈ ਜੀਅ ਅਕਾਲ ਚਲਾਣਾ ਕਰ ਗਿਆ ਹੋਵੇ ਤਾਂ ਕਈਆਂ ਨੇ ਉਹ ਤਸਵੀਰ ਘਰ ਦੇ ਉਸ ਕੋਨੇ ਤੇ ਲਾਈ ਹੁੰਦੀ ਹੈ ਜਿੱਥੇ ਸਾਡਾ ਤੁਰਦਿਆਂ ਫਿਰਦਿਆਂ ਧਿਆਨ ਪੈਂਦਾ ਰਹਿੰਦਾ ਹੈ। ਸਾਡਾ ਮਨ ਉਹਦੀ ਯਾਦ ਕਰਕੇ ਦੁਖੀ ਹੁੰਦਾ ਹੈ, ਸਾਡਾ ਮਨ ਪਰੇਸ਼ਾਨ ਹੁੰਦਾ ਹੈ। ਤਾਂ ਸਾਨੂੰ ਇੱਕ ਗੱਲ ਤਾਂ ਵਾਰ-ਵਾਰ ਸਮਝਾਈ ਜਾਂਦੀ ਹੈ ਕਿ ਸਵੇਰੇ ਸਵੇਰੇ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਪੋਜ਼ੀਟਿਵ ਐਨਰਜੀ ਦੇ ਨਾਲ ਕਰਨੀ ਚਾਹੀਦੀ ਹੈ, ਖੁਸ਼-ਖੁਸ਼ ਕਰਨੀ ਚਾਹੀਦੀ ਹੈ, ਕਿਉਂਕਿ ਸਵੇਰੇ ਸਵੇਰੇ ਜੋ ਵਿਚਾਰ ਸਾਡੇ ਮਨ ਦੇ ਵਿੱਚ ਆ ਗਿਆ, ਜੋ ਚੀਜ਼ ਆਪਾਂ ਸਵੇਰੇ ਸਵੇਰੇ ਦੇਖਦੇ ਹਾਂ, ਉਹਦਾ ਪ੍ਰਭਾਵ ਪੂਰਾ ਦਿਨ ਹੀ ਸਾਡੇ ਮਨ ਤੇ ਬਣਿਆ ਰਹਿੰਦਾ ਹੈ। ਤਾਂ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਐਸੀ ਤਸਵੀਰ ਹੈ, ਜ਼ਰੂਰੀ ਨਹੀਂ ਕਿ ਜੋ ਅਕਾਲ ਚਲਾਣਾ ਕਰ ਗਏ ਹਨ ਉਹਨਾਂ ਦੀਆਂ ਹੀ ਤਸਵੀਰਾਂ ਦੀ ਗੱਲ ਕਰ ਰਹੇ ਹਾਂ। ਸੰਗਤ ਜੀ, ਜੇ ਕੋਈ ਐਸੀ ਤਸਵੀਰ ਜਿਹਨੂੰ ਦੇਖ ਕੇ ਮਨ ਅਸ਼ਾਂਤ ਹੁੰਦਾ ਹੋਵੇ, ਜਿਵੇਂ ਕਈ ਵਾਰ ਕਈ ਲੋਕ ਆਪਣੇ ਘਰ ਦੇ ਵਿੱਚ ਬੜੀਆਂ ਡਰਾਉਣੀਆਂ ਭਿਆਨਕ ਜਿਹੀਆਂ ਤਸਵੀਰਾਂ ਲਗਾ ਲੈਂਦੇ ਹਨ, ਅਜੀਬੋ ਗਰੀਬ ਜਿਹੀਆਂ ਤਸਵੀਰਾਂ ਆਪਣੇ ਘਰ ਦੇ ਵਿੱਚ ਲਗਾਉਂਦੇ ਹਨ, ਜਿਨ੍ਹਾਂ ਨੂੰ ਦੇਖ ਕੇ ਮਨ ਭਟਕਦਾ ਹੈ ਤੇ ਪਰੇਸ਼ਾਨ ਹੁੰਦਾ ਹੈ। ਉਹ ਸਾਨੂੰ ਬਾਹਰੀ ਰੂਪ ਦੇ ਵਿੱਚ ਨਹੀਂ ਦਿਸਦਾ, ਪਰ ਅੰਦਰੋਂ ਅੰਦਰੀ ਇਹ ਚੀਜ਼ਾਂ ਬਹੁਤ ਹੀ ਨੁਕਸਾਨ ਕਰਦੀਆਂ ਹਨ।
ਸਾਡੇ ਮਨ ਦੇ ਉੱਤੇ ਨੈਗੇਟਿਵ ਪ੍ਰਭਾਵ ਪਾਉਂਦੀਆਂ ਹਨ। ਤਾਂ ਜੇ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਹੈ, ਕਾਮਯਾਬ ਹੋਣਾ ਹੈ, ਤਾਂ ਆਪਣੇ ਮਨ ਨੂੰ ਪੋਜ਼ੀਟਿਵ ਐਨਰਜੀ ਦੇ ਨਾਲ ਭਰ ਕੇ ਰੱਖੋ। ਤੇ ਖਾਸ ਕਰਕੇ ਸਵੇਰੇ ਸਵੇਰ ਦਾ ਜਿਹੜਾ ਸਮਾਂ ਹੈ, ਉਹ ਸਾਡੇ ਲਈ ਬਹੁਤ ਹੀ ਪਾਵਰਫੁਲ ਸਮਾਂ ਹੈ। ਜਿਵੇਂ ਦੀ ਦਿਨ ਦੀ ਸ਼ੁਰੂਆਤ ਹੋਵੇਗੀ, ਉਵੇਂ ਦਾ ਹੀ ਪੂਰਾ ਦਿਨ ਬੀਤੇਗਾ। ਇਸ ਲਈ ਜੇ ਤੁਹਾਡੇ ਘਰ ਦੇ ਵਿੱਚ ਕੋਈ ਐਸੀਆਂ ਤਸਵੀਰਾਂ ਹਨ ਜੋ ਤੁਹਾਡੇ ਮਨ ਨੂੰ ਦੁਖੀ ਕਰਦੀਆਂ ਹਨ, ਮਨ 'ਤੇ ਪ੍ਰਭਾਵ ਪਾਉਂਦੀਆਂ ਹਨ, ਉਹਨਾਂ ਨੂੰ ਹਟਾ ਦਿਓ। ਪਰ ਜਿਹੜੀਆਂ ਤਸਵੀਰਾਂ ਨੂੰ ਦੇਖ ਕੇ ਤੁਹਾਡਾ ਮਨ ਖੁਸ਼ ਹੁੰਦਾ ਹੈ, ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ, ਅਜਿਹੀਆਂ ਤਸਵੀਰਾਂ ਆਪਣੇ ਘਰ ਦੇ ਵਿੱਚ ਜ਼ਰੂਰ ਲਗਵਾਉਣੀਆਂ ਹਨ। ਉਹਨਾਂ ਦੇ ਸਵੇਰੇ ਸਵੇਰੇ ਦਰਸ਼ਨ ਵੀ ਕਰਨੇ ਹਨ, ਜੋ ਸਾਡਾ ਮਨ ਖੁਸ਼ ਹੋਵੇ, ਸਾਡੇ ਮਨ ਨੂੰ ਸਵੇਰੇ ਸਵੇਰੇ ਕੋਈ ਚੰਗੀ ਸਿੱਖਿਆ ਮਿਲੇ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਹੀ ਮਿਲਦਾ ਹੈ। ਇਹੋ ਜਿਹੇ ਵਿਚਾਰ ਅਸੀਂ ਮਨ ਦੇ ਵਿੱਚ ਭਰਦੇ ਹਾਂ, ਉੱਦਾਂ ਦੀ ਹੀ ਜਿਹੋ ਜਿਹੇ ਵਿਚਾਰ ਅਸੀਂ ਮਨ ਦੇ ਵਿੱਚ ਭਰਦੇ ਹਾਂ, ਉੱਦਾਂ ਦੀ ਹੀ ਸੋਚ ਸਾਡੇ ਮਨ ਦੀ ਫਿਰ ਬਣਦੀ ਹੈ। ਜਿਵੇਂ ਦੀ ਸੋਚ ਸਾਡੇ ਮਨ ਦੇ ਵਿੱਚ ਚੱਲਦੀ ਰਹਿੰਦੀ ਹੈ, ਉੱਦਾਂ ਦੇ ਹੀ ਅਸੀਂ ਬਣ ਜਾਂਦੇ ਹਾਂ। ਸੋ ਸਵੇਰੇ ਸਵੇਰੇ ਪੋਜ਼ੀਟਿਵ ਐਨਰਜੀ ਦੇ ਨਾਲ ਆਪਣੇ ਮਨ ਨੂੰ ਭਰਨਾ ਹੈ। ਦੂਸਰੀ ਗੱਲ, ਜਿਵੇਂ ਕਿ ਟੁੱਟਿਆ ਹੋਇਆ ਫਰਨੀਚਰ, ਟੁੱਟੇ ਹੋਏ ਬਰਤਨ, ਇਹਨਾਂ ਦੀ ਮੁਰੰਮਤ ਕਰਾ ਲੈਣੀ ਚਾਹੀਦੀ ਹੈ ਜਾਂ ਫਿਰ ਇਹਨਾਂ ਨੂੰ ਘਰ 'ਚੋਂ ਹਟਾ ਦਿਓ, ਕਿਉਂਕਿ ਇਹ ਚੀਜ਼ਾਂ ਵੀ ਦੇਖਣ ਵਿੱਚ ਚੰਗੀਆਂ ਨਹੀਂ ਲੱਗਦੀਆਂ। ਅਤੇ ਦੂਸਰੀ ਗੱਲ, ਕਈ ਵਾਰ ਟੁੱਟੀਆਂ ਫੁੱਟੀਆਂ ਚੀਜ਼ਾਂ ਤੋਂ ਸਾਡੇ ਸਰੀਰ ਨੂੰ ਨੁਕਸਾਨ ਹੋ ਜਾਂਦਾ ਹੈ। ਸਾਡੇ ਸਰੀਰ ਦੇ ਕਿਸੇ ਵੀ ਹਿੱਸੇ 'ਤੇ ਵੱਜ ਸਕਦੀਆਂ ਹਨ, ਸਾਡੇ ਕੋਈ ਜ਼ਿਆਦਾ ਸੱਟ ਫੇਟ ਲੱਗ ਸਕਦੀ ਹੈ। ਤਾਂ ਰਸੋਈ ਦੇ ਵਿੱਚ ਜਿਵੇਂ ਕਈ ਵਾਰ ਟੁੱਟੇ ਬਰਤਨ ਹੁੰਦੇ ਹਨ, ਜਾਂ ਰਸੋਈ ਦੇ ਵਿੱਚ ਆਪਣੇ ਡਸਟਬਿਨ ਦਾ ਵੀ ਖਾਸ ਧਿਆਨ ਰੱਖੋ ਕਿ ਡਸਟਬਿਨ ਢੱਕਣ ਵਾਲਾ ਹੋਵੇ। ਕਦੇ ਵੀ ਖੁੱਲ੍ਹੇ ਮੂੰਹ ਵਾਲਾ ਡਸਟਬਿਨ ਨਾ ਵਰਤੋ, ਕਿਉਂਕਿ ਡਸਟਬਿਨ ਦੇ ਵਿੱਚ ਅਸੀਂ ਸਾਰਾ ਦਿਨ ਕੂੜਾ ਕਰਕਟ ਪਾਉਂਦੇ ਰਹਿੰਦੇ ਹਾਂ, ਤਾਂ ਫਿਰ ਉਹ ਡਸਟਬਿਨ ਦੇ ਵਿੱਚ ਕਈ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਂਦੇ ਹਨ ਜੋ ਸਾਨੂੰ ਖੁੱਲ੍ਹੀਆਂ ਅੱਖਾਂ ਦੇ ਨਾਲ ਨਹੀਂ ਦਿਸਦੇ, ਪਰ ਸਾਡੇ ਖਾਣ ਵਾਲੀਆਂ ਚੀਜ਼ਾਂ ਨੂੰ ਪ੍ਰਭਾਵਿਤ ਕਰਦੇ ਹਨ। ਇਸ ਕਰਕੇ ਘਰ ਦੇ ਵਿੱਚ ਜੋ ਵੀ ਡਸਟਬਿਨ ਹੈ, ਭਾਵੇਂ ਰਸੋਈ ਵਿੱਚ ਹੈ ਭਾਵੇਂ ਬਾਹਰ ਹੈ, ਉਹ ਢੱਕਣ ਵਾਲਾ ਰੱਖੋ। ਹਮੇਸ਼ਾ ਢੱਕ ਕੇ ਰੱਖੋ ਅਤੇ ਸਾਫ਼ ਸਫਾਈ ਸਮੇਂ ਉਸ ਨੂੰ ਵੀ ਸਾਫ਼ ਕਰਦੇ ਰਹੋ। ਕਦੇ ਵੀ ਭਰਿਆ ਹੋਇਆ ਡਸਟਬਿਨ ਰਾਤ ਨੂੰ ਰਸੋਈ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਉਸ ਨੂੰ ਤੁਰੰਤ ਬਾਹਰ ਕੱਢ ਦਿਓ। ਬਾਕੀ ਰਸੋਈ ਦੀਆਂ ਚੀਜ਼ਾਂ ਜਿੰਨੀਆਂ ਹੀ ਆਪੋ ਆਪਣੀ ਜਗ੍ਹਾ 'ਤੇ ਪਈਆਂ ਹੋਣਗੀਆਂ, ਓਨਾ ਹੀ ਘਰ ਦੀ ਸੁਹਾਣੀ ਅਤੇ ਮਨ ਨੂੰ ਖੁਸ਼ੀ ਮਿਲਦੀ ਹੈ। ਖਿਲਰੀਆਂ ਹੋਈਆਂ ਚੀਜ਼ਾਂ ਨੂੰ ਦੇਖ ਕੇ ਮਨ ਅਸ਼ਾਂਤ ਹੋ ਜਾਂਦਾ ਹੈ। ਤਾਂ ਘਰ ਦੀਆਂ ਸਾਰੀਆਂ ਚੀਜ਼ਾਂ ਆਪੋ ਆਪਣੀ ਥਾਂ 'ਤੇ ਹੋਣੀਆਂ ਚਾਹੀਦੀਆਂ ਹਨ, ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ। ਖਾਸ ਕਰਕੇ ਰਸੋਈ ਦੇ ਵਿੱਚ ਸੁਚਮਤਾ, ਸਾਵਧਾਨੀ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਦੀ ਰਸੋਈ 'ਚ ਸਾਡੇ ਲਈ ਭੋਜਨ ਤਿਆਰ ਕੀਤਾ ਜਾਂਦਾ ਹੈ। ਜੇ ਭੋਜਨ ਨੂੰ ਅਸੀਂ ਸਾਵਧਾਨੀ ਦੇ ਨਾਲ ਬਣਾਵਾਂਗੇ, ਸੁਚਮਤਾ ਦੇ ਨਾਲ ਬਣਾਵਾਂਗੇ, ਤਰੀਕੇ ਨਾਲ ਬਣਾਵਾਂਗੇ, ਤਾਂ ਫਿਰ ਉਹ ਭੋਜਨ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦੇਵੇਗਾ। ਉਸੇ ਤਰ੍ਹਾਂ ਸਾਡੇ ਬਾਥਰੂਮ ਦੇ ਵਿੱਚ ਗਿੱਲੇ ਤੌਲੀਏ ਦੀ ਵਰਤੋਂ ਕਦੇ ਵੀ ਨਾ ਕਰੋ। ਹਰ ਇੱਕ ਚੀਜ਼ ਦਾ ਤੌਲੀਆ ਵੱਖ-ਵੱਖ ਹੋਣਾ ਚਾਹੀਦਾ ਹੈ। ਤੌਲੀਏ ਦੇ ਰਾਹੀਂ ਵੀ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਹਨ। ਆਪਣੇ ਬਾਥਰੂਮ ਦੇ ਵਿੱਚ ਸਾਰੀਆਂ ਚੀਜ਼ਾਂ ਥਾਂ ਥਾਈਂ ਪਈਆਂ ਹੋਣ। ਉਸ ਤੋਂ ਬਾਅਦ ਕਹਿੰਦੇ ਹਨ ਕਿ ਰੁਮਾਲ, ਕਦੇ ਵੀ ਕਿਸੇ ਦਾ ਰੁਮਾਲ ਨਹੀਂ ਵਰਤਣਾ ਚਾਹੀਦਾ। ਰੁਮਾਲ ਛੱਡੋ, ਕਦੇ ਵੀ ਕੋਈ ਪਹਿਨਿਆ ਹੋਇਆ ਕੱਪੜਾ ਨਾ ਪਹਿਨੋ। ਖਾਸ ਕਰਕੇ ਜੇਕਰ ਕਿਸੇ ਨੂੰ ਚਮੜੀ ਦਾ ਰੋਗ ਹੈ, ਉਹਦਾ ਕੱਪੜਾ, ਉਹਦੀ ਕੋਈ ਚੀਜ਼ ਨਾ ਵਰਤੋ, ਕਿਉਂਕਿ ਅੱਜ ਕੱਲ੍ਹ ਤਾਂ ਬਿਮਾਰੀਆਂ ਵੈਸੇ ਹੀ ਬਹੁਤ ਫੈਲ ਗਈਆਂ ਹਨ। ਜਿੰਨੀ ਸਾਵਧਾਨੀ ਰੱਖਾਂਗੇ, ਉਨੀ ਹੀ ਬਚੇ ਰਵਾਂਗੇ। ਜੇ ਕਿਸੇ ਦੀ ਕੋਈ ਵੀ ਚੀਜ਼ ਵਰਤਣੀ ਹੈ, ਜਿਵੇਂ ਕਿਸੇ ਦਾ ਕੱਪੜਾ ਪਹਿਨਣਾ ਹੈ, ਤਾਂ ਉਹ ਕੱਪੜੇ ਨੂੰ ਪਹਿਲਾਂ ਆਪਣੇ ਹੱਥੀਂ ਚੰਗੀ ਤਰ੍ਹਾਂ ਧੋ ਲਵੋ, ਫਿਰ ਧੁੱਪ ਵਿੱਚ ਸੁਕਾ ਲਓ ਤੇ ਫਿਰ ਉਹਨੂੰ ਪ੍ਰੈਸ ਕਰੋ, ਫਿਰ ਪਹਿਨੋ। ਤੇ ਜੇਕਰ ਉਹਨੂੰ ਚਮੜੀ ਦਾ ਰੋਗ ਹੈ ਤਾਂ ਫਿਰ ਅਜਿਹੇ ਇਨਸਾਨ ਦਾ ਕੋਈ ਕੱਪੜਾ ਨਾ ਵਰਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰੁਮਾਲ ਦੀ ਗੱਲ ਕੀਤੀ ਹੈ। ਕਿਸੇ ਦੇ ਵਰਤੇ ਹੋਏ ਰੁਮਾਲ ਦੇ ਨਾਲ ਬਹੁਤ ਬਿਮਾਰੀਆਂ ਫੈਲ ਸਕਦੀਆਂ ਹਨ। ਇਹ ਜਿੰਨੇ ਵਾਇਰਸ ਹਨ, ਇਹ ਨੱਕ ਰਾਹੀਂ, ਕੰਨਾਂ ਰਾਹੀਂ, ਅੱਖਾਂ ਰਾਹੀਂ ਸਾਨੂੰ ਪ੍ਰਭਾਵਿਤ ਕਰਦੇ ਹਨ। ਸੋ ਇਸ ਕਰਕੇ ਰੁਮਾਲ ਆਪੋ ਆਪਣਾ ਹੋਵੇ, ਤੌਲੀਆ ਆਪੋ ਆਪਣਾ ਹੋਵੇ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਸਮਝ ਆ ਗਈ ਹੋਵੇਗੀ। ਇਹ ਜੋ ਚੀਜ਼ਾਂ ਬਾਰੇ ਆਪਾਂ ਗੱਲ ਕੀਤੀ ਹੈ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚੀਜ਼ਾਂ ਸਾਡੇ ਮਨ ਨੂੰ ਪ੍ਰਭਾਵਿਤ ਕਰਦੀਆਂ ਹਨ। ਕੁਝ ਚੀਜ਼ਾਂ ਸਾਡੇ ਤਨ ਨੂੰ ਪ੍ਰਭਾਵਿਤ ਕਰਦੀਆਂ ਹਨ, ਬਾਕੀ ਇਹਨਾਂ ਦੇ ਪਿੱਛੇ ਕੋਈ ਵੀ ਵਹਿਮ ਭਰਮ ਨਹੀਂ ਹੈ। ਆਪਣੇ ਘਰ ਦੇ ਵਿੱਚ ਖਾਸ ਕਰਕੇ ਆਪਣੇ ਬੱਚਿਆਂ ਦੇ ਕੋਲ ਕਦੇ ਵੀ ਕੋਈ ਵਹਿਮ ਭਰਮ ਵਾਲੀ ਗੱਲ ਨਾ ਕਰੋ, ਕਿਉਂਕਿ ਜਦੋਂ ਅਸੀਂ ਇੱਦਾਂ ਦੀਆਂ ਵਹਿਮਾਂ ਭਰਮਾਂ ਵਾਲੀਆਂ ਗੱਲਾਂ ਕਰਦੇ ਹਾਂ, ਸਾਨੂੰ ਸਾਨੂੰ ਨਜ਼ਰ ਲੱਗ ਗਈ, ਸਾਨੂੰ ਕਿਸੇ ਨੇ ਕੁਝ ਕਰ ਦਿੱਤਾ, ਤਾਂ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਮਨ ਨੂੰ ਕਮਜ਼ੋਰ ਕਰ ਲੈਂਦੇ ਹਾਂ, ਆਪਣੇ ਬੱਚਿਆਂ ਦੇ ਮਨ ਨੂੰ ਕਮਜ਼ੋਰ ਕਰਦੇ ਹਾਂ, ਆਪਣੇ ਬੱਚਿਆਂ ਨੂੰ ਲਾਪਰਵਾਹ, ਗੈਰ ਜ਼ਿੰਮੇਵਾਰ ਬਣਾਉਂਦੇ ਹਾਂ। ਜਦੋਂ ਇੱਦਾਂ ਦੀਆਂ ਗੱਲਾਂ ਆਪਾਂ ਮਨ ਦੇ ਵਿੱਚ ਭਰ ਦੇਵਾਂਗੇ, ਨਜ਼ਰ ਵੀ ਲੱਗ ਜਾਂਦੀ ਹੈ ਤੇ ਲੋਕ ਕੰਮਾਂ ਨੂੰ ਕੁਝ ਵੀ ਕਰ ਦਿੰਦੇ ਹਨ, ਤਾਂ ਫਿਰ ਬੱਚਾ ਗਲਤੀ ਕਰਕੇ ਉਹ ਗਲਤੀ ਨੂੰ ਸਵੀਕਾਰ ਨਹੀਂ ਕਰੇਗਾ, ਉਹਨੂੰ ਸੁਧਾਰੇਗਾ ਨਹੀਂ। ਇਹ ਚੀਜ਼ਾਂ ਸੁਣਨ ਨੂੰ ਭਾਵੇਂ ਛੋਟੀਆਂ ਲੱਗਦੀਆਂ ਹਨ, ਪਰ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਦਾ ਸਾਡੇ ਬੱਚੇ ਦੇ ਮਨ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਜੇ ਤੁਹਾਡੇ ਘਰ ਦੇ ਵਿੱਚੋਂ ਜੇ ਤੁਹਾਡੇ ਘਰ ਵਿੱਚ ਕੋਈ ਬਾਹਰੋਂ ਆ ਕੇ ਇੱਦਾਂ ਦੀ ਗੱਲ ਕਰਦਾ ਹੈ ਤਾਂ ਉਹਨੂੰ ਚੁੱਪ ਕਰਾ ਦਿਓ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਸਾਡਾ ਆਪਣੇ ਪਰਮਪਿਤਾ ਪਰਮਾਤਮਾ ਦੇ ਉੱਤੇ ਭਰੋਸਾ ਹੈ। ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੇ ਹਾਂ। ਇਹ ਗੱਲ ਬਿਲਕੁਲ ਸੱਚ ਹੈ। ਪਰਮਾਤਮਾ ਤੇ ਭਰੋਸਾ ਰੱਖੋ ਅਤੇ ਵਹਿਮਾਂ ਭਰਮਾਂ ਤੋਂ ਦੂਰ ਰਹੋ ਤੇ ਵਾਹਿਗੁਰੂ ਜੀ ਦਾ ਹਮੇਸ਼ਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।